ਮਾਫੀ ਦੇਣੀ ਅੱਜ ਮਰਗ ਦੇ ਭੋਗ ਤੇ ਮੈਂ ਗਿਆ ਕਿਤੇ ਮਾ ਮਰੀ ਗਿਆਨੀ ਜੀ ਤੇ ਉੱਥੇ ਉਹਨਾਂ ਕੀ ਕੀਤਾ ਗੁਰਦੁਆਰੇ ਦੇ ਲੰਗਰ ਹਾਲ 'ਚ ਟੈਂਟ ਲਾਇਆ ਤੇ ਪੰਜ ਤਰ੍ਹਾਂ ਦੇ ਪਕੌੜੇ ਚਾਰ ਤਰ੍ਹਾਂ ਦੀ ਮਠਿਆਈ ਠੰਡੇ ਆਈਸਕ੍ਰੀਮ ਤੇ ਮੈਂ ਭਲੇ ਖਾ ਖ ਆ ਗਿਆ ਮੈਂ ਕਿਹਾ ਵੀ ਮੈਂ ਮਰਗ ਦੀ ਕਥਾ ਕਰਨੀ ਭਾਈ ਸਾਹਿਬ ਇੱਥੇ ਕਿਤੇ ਵਿਆਤ ਨਹੀਂ ਆ ਉਹ ਕਹਿੰਦੇ ਨਹੀਂ ਗਿਆਨੀ ਜੀ ਤੁਸੀਂ ਸਹੀ ਆਏ ਆ ਕਹਿੰਦਾ ਆਜੋ ਆਜੋ ਬਾਬਾ ਜੀ ਬੀਬੀ ਵੱਡੀ ਕੀਤੀ ਆਖੋ ਸਤਨਾ ਹਾਂ ਤੁਹਾਨੂੰ ਕਿਦੇ ਤੁਹਾਡਾ ਭਲਾ ਹੋ ਜੀ ਕੋਈ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ ਮਾਂ ਬਿਨਾ ਨਾ ਕੋਈ ਲਾਡ ਲਡਾਉਂਦਾ ਮਾਂ ਬਿਨਾ ਨਾ ਕੋਈ ਗੱਲ ਨਾਲ ਲਾਉਂਦਾ ਖੋਲ ਲੈਂਦੇ ਟੁਕਕਾ ਉਹ ਦੁਨੀਆ ਜਦੋਂ ਮਾਂ ਜਾਵੇ ਸਾਨੂੰ ਚਾਹੀਦਾ ਸੀ ਕੀਰਤਨ ਸੁਨਣਾ ਵਿਰਾਗ ਕਰਨਾ ਪੰਗਤ ਵਿੱਚ ਦਾਲ ਫੁਲਕਾ ਬਣਾ ਕੇ ਕਹਿੰਦੇ ਅੱਜ ਮੇਰਾ ਘਰ ਟੁੱਟ ਗਿਆ ਮੇਰੀ ਮਾਂ ਇਹ ਡੇ ਕਮਲੇ ਪਾਲਟੀ ਕਰਨ ਦਾ ਹੈ ਇਹ ਇਹ ਕਿੱਥੋਂ ਦੀ ਮਰਜ਼ਾਦਾ ਵਾ ਤੇ ਬਾਬਾ ਜੀ ਅਰਦਾਸ ਕਰਨ ਦਾ ਸਿੱਖਾਂ ਦਾ ਮਨ ਨੀਵਾ ਬੋਲੋ ਮਤ ਤੁਚੀ ਮਤ ਪਤ ਦਾ ਰੱਖ ਆਪ ਵਾਹਿਗੁਰੂ ਇਹਨਾਂ ਦੀ ਮੱਤ ਤੇ ਗਿੱਟਿਆਂ ਚ ਚਲੇਗੀ ਤੇ ਉੱਚੀ ਕਿੱਥੇ ਰਹਿ ਗਈ ਹੈ ਤੂੰ ਸੋਚ ਕੇ ਵੇਖੋ ਕਦੇ ਲਾਈਵ ਵੀ ਚੱਲਦਾ ਵੀਰ ਸੇਵਾ ਕਰ ਰਿਆ ਇਹ ਕੇ 37 ਤੋਂ ਵੀ ਪੜਾ ਕੋ ਸਭ ਇਹ ਮੁੜ ਕੇ ਚੜ ਜਾਂਦੀ ਵੀਡੀਓ ਤੇ ਫਿਰ ਹੋਰ ਗੱਲ ਹੋ ਜਾਂਦੀ ਪਰ ਚਲੋ ਕੋਈ ਗੱਲ ਨਹੀਂ ਆਪਾਂ ਕਿਹੜਾ ਗਲਤ ਕਹਿ ਰਹੇ ਸਚਾਈ ਆ ਕਾਰ